ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਮਾਜਰਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਮਲੇਰਕੋਟਲਾ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਗਾਂ ਵਿਖਾਉਣੀ ਹੈ, ਪਹਿਲੇ ਸੂਏ ਵੈੜ, ਸੂਣ ਵਾਲੀ ਤਿਆਰ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਦੇ ਪਸੰਦ ਆ ਜੂਗੀ ਆਪਦੀ ਤਸੱਲੀ ਨਾਲ ਇੱਥੇ ਖਰੀਦ ਲਏ। ਨੰਬਰ ਮੈਂ ਵੀਰ ਦਾ ਸਕਰੀਨ ਉੱਪਰ ਲਾ ਦੂੰਗਾ। ਦੋਸਤੋ, ਇਹ ਵੈੜ ਪਹਿਲਾ ਸੂਆ ਸੂਣ ਵਾਲੀ ਹੈ, ਇੱਕ ਹਫਤਾ ਹਜੇ ਕੱਚੀ ਹੈ ਵੀਰ ਕਹਿੰਦਾ, ਤੇ ਪੰਦਰਾਂ ਤੋਂ ਸੋਲਾਂ ਲੀਟਰ ਵੀਰ ਕਹਿੰਦਾ ਦੁੱਧ ਖੁੱਲਾ ਪਾ ਦੂ ਆਰਾਮ ਨਾਲ। ਆ ਦੇਖ ਸਕਦੇ ਆ ਹਵਾਨੇ ਦੀ ਕੁਆਲਿਟੀ, ਆ ਦੇਖ ਸਕਦੇ ਆ ਸੋਹਣੇ ਮੂੰਹ ਮੱਥੇ ਦੀ ਵੈੜ ਦੇਖ ਸਕਦੇ ਆ। ਆ ਦੇਖ ਸਕਦੇ ਆ ਥਣਾਂ ਦੀ ਕੁਆਲਿਟੀ, ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਏ ਆ, ਕੱਲਾ ਕੱਲਾ ਚੁਆਈ ਵਾਲਾ ਥਣ ਲੱਗਿਆ ਹੋਇਆ, ਦੇਖ ਸਕਦੇ ਆ ਦੋਸਤੋ। ਆ ਫਿਰ ਦੀਵਾਰ ਤੋਂ ਦੇਖ ਸਕਦੇ ਆ ਦੋਸਤੋ, ਪੂਰਾ ਫਸਦਾ ਹਵਾਨਾ ਤਿਆਰ ਕੀਤਾ ਹੋਇਆ ਵੈੜ ਨੇ, ਪੱਟਾਂ 'ਚ ਫਸਦਾ ਹਵਾਨਾ ਦੇਖ ਸਕਦੇ ਆ ਪੂਰਾ, ਕਾਫੀ ਢਿੱਲ ਪਈ ਹੋਈ ਹਵਾਨੇ 'ਚ। ਆ ਦੇਖ ਸਕਦੇ ਆ ਪੂਰਾ ਗੈਪ ਲੱਗਾ ਹੋਇਆ ਥਣਾਂ ਵਿੱਚ। ਤੇ ਬਾਈ ਕਹਿੰਦਾ ਇਹਦਾ ਪ੍ਰਾਈਸ ਫੋਨ ਉੱਤੇ ਕਰਾਂਗੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ ਜੀ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।